ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆਂ ਤੇ ਅੱਜ ਵਾਲਾ ਆਪਣਾ ਵਿਸ਼ਾ ਵਾ ਵੀ ਪਿਛਲੇ ਦਿਨੀ ਜਿਹੜਾ ਉਹ Rahul Gandhi ਨੇ ਵੀ ਇੱਕ ਮੁੱਦਾ ਚੱਕਿਆ ਸੀਗਾ, ਵੀ ਮੁੱਦਾ ਕੀ, ਵੀ ਸੱਚਾਈ ਆ ਜਿਹੜੀ ਉਹ ਸਾਹਮਣੇ ਲੈ ਕੇ ਆਂਦੀ, ਵੀ ਕਿਵੇਂ ਆ ਵੀ ਜਿਹੜੀਆਂ ਜਾਲੀ ਵੋਟਾਂ ਪੈਂਦੀਆਂ ਵਾ। ਤੇ ਵੀ ਅੱਗੇ ਵੀ ਇਹ ਜਿਵੇਂ ਨੈੱਟ ਤੇ ਕਾਫੀ ਚਿਰ ਪਹਿਲੋਂ ਇੱਕ ਵੀਡੀਓ ਘੁੰਮਦੀ ਸੀਗੀ ਵੀ ਜਿਹੜੀ ਈ ਵੀ ਐਮ ਰਾਹੀਂ VOTING ਹੁੰਦੀ ਆ, ਵੀ ਉਹਦੇ 'ਚ ਜਿਵੇਂ ਕਿ ਜਾਲੀ VOTING ਵੀ ਹੋ ਜਾਂਦੀ ਆ, ਵੀ VOTING ਹੋਣੀ ਚਾਹੀਦੀ ਆ ਵੀ ਬੈਲਟ ਪੇਪਰ ਥਰੂ ਆ ਜਿਹੜੀ VOTING ਹੋਣੀ ਚਾਹੀਦੀ ਆ। ਪਰ ਇਸ ਵਾਰ ਆ ਵੀ Rahul Gandhi ਨੇ ਇੱਕ ਵੱਖਰਾ ਹੀ ਮੁੱਦਾ ਜਿਹੜਾ ਉਹ ਸਾਹਮਣੇ ਲਿਆਂਦਾ ਵਾ ਵੀ ਕਿਵੇਂ ਆ ਜਿਹੜੀ ਉਹ ਜਾਲੀ VOTING ਹੁੰਦੀ ਆ ਤੇ ਵੀ ਇਹਨਾਂ ਕੀ ਜਿਹੜਾ ਉਹ ਕਿਵੇਂ ਆ ਜਿਹੜੀ ਬੀਜੇਪੀ ਆ ਇਹਦਾ ਫਾਇਦਾ ਲੈਂਦੀ ਆ, ਤੇ ਕਿਵੇਂ ਆ ਜਿਹੜਾ ਇਲੈਕਸ਼ਨ ਕਮਿਸ਼ਨ ਆ ਵੀ ਉਹ ਵੀ ਇਹਦੇ ਵਿੱਚ ਸ਼ਾਮਲ ਆ। ਵੀ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸਾਰੀ ਗੱਲਬਾਤ ਕਰਦੇ ਆ। ਜਿਵੇਂ ਕਿ Rahul Gandhi ਆ ਜਿਹੜਾ ਉਹ ਕਹਿੰਦਾ ਲਗਭਗ ਤਕਰੀਬਨ ਜਿਵੇਂ ਉਹਨੇ ਇੱਕ ਘੰਟੇ ਦੀ ਆ ਜਿਹੜੀ ਉਹ ਵੀਡੀਓ ਬਣਾਈ ਆ ਤੇ ਉਹਦੇ ਵਿੱਚ ਉਹਨੇ ਸਾਰੀ ਸੱਚਾਈ ਆ ਜਿਹੜੀ ਉਹ ਦੱਸੀ ਆ। ਵੀ ਸਾਰਿਆਂ ਨਾਲ ਪਹਿਲਾਂ ਤਾਂ ਉਹ ਕਹਿੰਦਾ ਵਾ ਵੀ ਇਲੈਕਸ਼ਨ ਕਮਿਸ਼ਨ ਨੂੰ ਵੀ ਅਸੀਂ ਕਿਹਾ ਸੀਗਾ ਵੀ ਸਾਨੂੰ ਡਿਜੀਟਲ ਡਾਟਾ ਵਾ ਜਿਹੜਾ ਉਹ ਮੁਹੱਈਆ ਕਰਾਵੇ, ਤੇ ਜਾਂ ਜਿਹੜੀ ਉਹ ਸੀਸੀਟੀਵੀ ਫੁਟੇਜ ਆ ਵੀ ਉਹ ਵੀ ਅਸੀਂ ਮੁਹੱਈਆ ਕਰਵਾਉਣ ਨੂੰ ਕਿਹਾ ਸੀਗਾ ਸਾਨੂੰ, ਪਰ ਇਲੈਕਸ਼ਨ ਕਮਿਸ਼ਨ ਨੇ ਆ ਵੀ ਉਹ ਕੋਰੀ ਆ ਜਿਹੜੀ ਉਹ ਨਾ ਕਰਤੀ। ਤੇ ਫੇਰ ਅਸੀਂ ਉਹਨਾਂ ਤੋਂ ਜਿਵੇਂ ਕਿ ਪੇਪਰ ਦਾ ਜਿਹੜਾ ਉਹ ਡਾਟਾ ਮੰਗਿਆ ਤੇ ਫੇਰ ਉਹਨਾਂ ਨੇ ਆ ਜਿਹੜਾ ਉਹ ਮੁਹੱਈਆ ਕਰਵਾਇਆ। ਤੇ ਪੇਪਰ ਦਾ ਡਾਟਾ ਵੀ ਆ ਜਿਵੇਂ ਮੰਨ ਲਓ ਵੀ ਇੱਕ ਲੋਕ ਸਭਾ ਦੀ ਕੌਂਸਟੀਟੂਐਂਸੀ ਆ ਜਿਵੇਂ ਕਿ ਬੰਗਲੌਰ ਸੈਂਟਰਲ, ਉਹਦੇ ਚੋਂ ਜਿਵੇਂ ਕਿ ਇੱਕ ਜਿਹੜੀ ਕਿ ਜਿਵੇਂ ਲੋਕ ਸਭਾ ਦੀ ਕੌਂਸਟੀਟੂਐਂਸੀ ਤਾਂ ਵੱਡੀ ਹੁੰਦੀ ਆ ਵੀ ਉਹਦੇ 'ਚ ਜਿਵੇਂ ਕਿ ਵਿਧਾਨ ਸਭਾ ਦੇ ਕਈ ਆ ਜਿਹੜੇ ਉਹ ਵਿਧਾਨ ਸਭਾ ਦੇ ਕਈ ਏਰੀਏ ਆ ਜਾਂਦੇ ਆ, ਉਹਨਾਂ 'ਚੋਂ ਜਿਵੇਂ ਕਿ ਕਹਿੰਦਾ ਵੀ ਇੱਕ ਵਿਧਾਨ ਸਭਾ ਸੀਟ ਦੀ ਆ ਅਸੀਂ ਵੀ ਉਹ ਉਹਨਾਂ ਤੋਂ ਡਾਟਾ ਮੰਗਿਆ ਤੇ ਵੀ ਦੇਖ ਲਓ ਇੰਨਾ ਡਾਟਾ ਸੀਗਾ ਵੀ ਸੱਤ ਫੁੱਟ ਆ ਜਿਹੜਾ ਉਹ ਪੇਪਰਾਂ ਦਾ ਉਹ ਢੇਰ ਲੱਗ ਗਿਆ। ਤੇ ਉਹ ਪੇਪਰਾਂ 'ਚੋਂ ਜਿਵੇਂ ਕਿ ਸਾਨੂੰ ਆ ਜਿਹੜਾ ਉਹ ਡਾਟਾ ਇਕੱਠਾ ਕਰਨ ਲਈ ਆ ਵੀ ਛੇ ਮਹੀਨੇ ਲੱਗ ਗਏ, ਤੇ ਰੋਜ਼ ਜਿਵੇਂ ਕਿ ਤੀਹ ਤੋਂ ਚਾਲੀ ਬੰਦੇ ਆ ਜਿਹੜੇ ਉਹ ਕੰਮ ਕਰਦੇ ਸੀਗੇ, ਤੇ ਵੀ ਛੇ ਮਹੀਨਿਆਂ ਦੇ ਵਿੱਚ ਅਸੀਂ ਆ ਜਿਹੜਾ ਉਹ ਨਿਚੋੜ ਕੱਢਿਆ ਵੀ ਸੱਚਾਈ ਆ ਜਿਹੜੀ ਉਹ ਸਾਹਮਣੇ ਲੈ ਕੇ ਆਂਦੀ। ਵੀ ਜਿਹੜਾ ਵੀ ਇਲੈਕਸ਼ਨ ਕਮਿਸ਼ਨ ਨੇ ਸਾਨੂੰ ਡਾਟਾ ਦਿੱਤਾ ਸੀਗਾ ਵੀ ਉਹ ਇੱਕ ਇਹੋ ਜਿਹੇ ਪੇਪਰਾਂ 'ਤੇ ਦਿੱਤਾ ਸੀਗਾ ਵੀ ਉਹ ਅਸੀਂ ਮਸ਼ੀਨ ਦੇ ਵਿੱਚ ਜਿਵੇਂ ਕਿ ਡਿਜੀਟਲ ਮਸ਼ੀਨ ਦੇ ਵਿੱਚ ਵੀ ਉਹਨੂੰ ਅਸੀਂ ਰੀਡ ਨਹੀਂ ਕਰ ਸਕਦੇ। ਤਾਂ ਜੇ ਕਿਤੇ ਉਹ ਸਾਨੂੰ ਡਿਜੀਟਲ ਡਾਟਾ ਦੇ ਦਿੰਦਾ ਤਾਂ ਇਹ ਜਿਵੇਂ ਕਿ ਕੁਛ ਕੁ ਸਕਿੰਟਾਂ ਦੀ ਗੱਲ ਸੀਗੀ ਵੀ ਕੁਛ ਕੁ ਸਕਿੰਟਾਂ 'ਚ ਹੀ ਜਿਹੜਾ ਉਹ ਅਸੀਂ ਡਾਟਾ ਵਾ ਚੈੱਕ ਕਰ ਸਕਦੇ ਸੀਗੇ। ਵੀ ਇਹ ਸਾਨੂੰ ਸ਼ੱਕ ਆ ਉਹ ਕਿੱਥੋਂ ਹੋਣ ਲੱਗਿਆ ਵੀ ਐਂ ਪਹਿਲੋਂ ਕਈ ਆ ਜਿਹੜੀਆਂ ਉਹ ਬੋ- ਕਈ ਆ ਜਿਵੇਂ ਕਿ ਵੋਟਾਂ ਹੋਈਆਂ, ਜਿਵੇਂ ਕਿ ਉੱਤਰਾਖੰਡ ਲਾ ਲਓ, ਮਹਾਰਾਸ਼ਟਰ ਲਾ ਲਓ, ਹਰਿਆਣਾ ਲਾ ਲਓ, ਵੀ ਉੱਥੇ ਜਦੋਂ ਅਸੀਂ ਰੈਲੀ ਕਰਦੇ ਸੀਗੇ ਤੇ ਵੀ ਲੋਕਾਂ ਦਾ ਇਕੱਠ ਆ ਜਿਹੜਾ ਉਹ ਬਹੁਤ ਹੁੰਦਾ ਸੀਗਾ, ਤੇ ਜਿਹੜੇ ਓਪੀਨੀਅਨ ਪੋਲ ਆ ਜਦੋਂ ਉਹਨਾਂ ਦੇ ਵਿੱਚ ਆ ਵੀ ਸਰਵੇ ਵੀ ਆਉਂਦਾ ਸੀਗਾ, ਵੀ ਉਹਦੇ ਵਿੱਚ ਵੀ ਆ ਸਾਨੂੰ ਆ ਜਿਹੜੀਆਂ ਉਹ ਸੀਟਾਂ ਜ਼ਿਆਦਾ ਦਿਖਾਉਂਦੇ ਸੀਗੇ, ਤੇ ਪਰ ਜਦੋਂ ਰਿਜ਼ਲਟ ਆਉਂਦਾ ਸੀਗਾ ਵੀ ਉਦੋਂ ਕੁਛ ਆ ਜਿਹੜਾ ਉਹ ਹੋਰ ਨਿਕਲਦਾ ਸੀਗਾ। ਜਿਵੇਂ ਕਿ ਕਹਿੰਦਾ ਵੀ ਕ- ਅ, ਕਰਨਾਟਕਾ ਲਾ ਲਓ ਤੇ ਆਈਂ ਕਹਿੰਦਾ ਮਹਾਰਾਸ਼ਟਰ ਲਾ ਲਓ, ਵੀ ਜਦੋਂ ਕਹਿੰਦਾ ਵੀ ਲ- ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਦੀਆਂ ਵੋਟਾਂ ਹੋਈਆਂ ਤਾਂ ਉਦੋਂ ਅਸੀਂ ਜਿਵੇਂ ਕਿ ਸਾਡੇ ਗਠਬੰਧਨ ਨੇ ਆ ਵੀ ਉੱਥੋਂ ਲਗਭਗ ਕਲੀਨ ਸਵੀਪ ਹੀ ਕਰਤਾ, ਤੇ ਜਦੋਂ ਕਹਿੰਦਾ ਵੀ ਵਿਧਾਨ ਸਭਾ ਦੀਆਂ ਉੱਥੇ ਵੋਟਾਂ ਹੋਈਆਂ ਤੇ ਸਾ- ਕਹਿੰਦਾ ਵੀ ਅਸੀਂ ਬੁਰੀ ਤਰ੍ਹਾਂ ਜਿਹੜੇ ਹਾਰ ਗਏ। ਤੇ ਆਈਂ ਕਹਿੰਦਾ ਹਰਿਆਣੇ ਦੇ ਵਿੱਚ ਹੋਇਆ ਵੀ ਉੱਥੇ ਵੀ ਅਸੀਂ ਆ ਜਿਵੇਂ ਕਿ ਡਾਟਾ ਕੁਛ ਹੋਰ ਸ਼ੋਅ ਕਰਦਾ ਸੀਗਾ, ਜਿਵੇਂ ਕਿ ਐਗਜ਼ਿਟ ਪੋਲ ਤੇ ਰਿਜ਼ਲਟ ਆ ਜਿਹੜਾ ਉਹ ਕੁਛ ਹੋਰ ਆਇਆ, ਤੇ ਉਹ ਤੋਂ ਬਾਅਦ ਚੋਂ ਕਹਿੰਦਾ ਵੀ ਸਾਨੂੰ ਸ਼ੱਕ ਹੋ ਗਿਆ ਵੀ ਕੋਈ ਕੋਈ ਨਾ ਕੋਈ ਤਾਂ ਜਿਹੜੀ ਉਹ ਗੜਬੜੀ ਹੈਗੀ ਆ, ਤਾਂ ਫਿਰ ਅਸੀਂ ਇਲੈਕਸ਼ਨ ਕਮਿਸ਼ਨ ਤੋਂ ਆ ਵੀ ਉਹ ਡਾਟਾ ਮੰਗਿਆ। ਤਾਂ ਹੁਣ ਅਸੀਂ ਸਾਰਾ ਚੈੱਕ ਕੀਤਾ ਤੇ ਫਿਰ ਅਸੀਂ ਜਿਵੇਂ ਕਿ ਬੰਗਲੌਰ ਸੈਂਟਰਲ 'ਚ ਇੱਕ ਜਿਵੇਂ ਕਿ ਵਿਧਾਨ ਸਭਾ ਦਾ ਏਰੀਆ ਪੈਂਦਾ ਸੀ, ਉੱਥੋਂ ਦਾ ਡਾਟਾ ਮੰਗਿਆ, ਤੇ ਜਦੋਂ ਅਸੀਂ ਚੈੱਕ ਕੀਤਾ ਤਾਂ ਜਿਵੇਂ ਕਿ ਅਸੀਂ ਹੈਰਾਨ ਹੀ ਰਹਿ ਗਏ ਵੀ ਉਹ 'ਚ ਜਿਵੇਂ ਕਿ ਲਗਭਗ ਇੱਕ ਲੱਖ ਵੋਟਾਂ ਦਾ ਜਿਹੜਾ ਉਹ ਹੇਰ ਫੇਰ ਸੀਗਾ, ਤੇ ਪੰਜ ਤਰ੍ਹਾਂ ਦਾ ਕਹਿੰਦਾ ਵੀ ਹੇਰ ਫੇਰ ਆ ਜਿਹੜਾ ਉਹ ਸਾਹਮਣੇ ਆਇਆ। ਜਿਵੇਂ ਕਿ ਇੱਕ ਤਾਂ ਵੀ ਹੋਇਆ ਵੀ ਜਾਲੀ ਐਡਰੈਸ ਐਡਰੈਸ ਦਾ ਹੇਰ ਫੇਰ ਆ ਜਿਹੜਾ ਉਹ ਸਾਹਮਣੇ ਆਇਆ, ਵੀ ਜਿਵੇਂ ਕਿ ਇੱਕ ਘਰ ਦੇ ਵਿੱਚ ਹੀ ਆ ਵੀ ਅੱਸੀ ਵੋਟਾਂ ਵਾ ਜਿਹੜੀਆਂ ਉਹ ਬਣਾਈਆਂ ਹੋਈਆਂ ਸੀਗੀਆਂ, ਵੀ ਅਸਲ 'ਚ ਜਦੋਂ ਅਸੀਂ ਉੱਥੇ ਜਾ ਕੇ ਦੇਖਿਆ ਤੇ ਉਹ ਅੱਸੀ ਉਹ ਛੋਟਾ ਜਿਹਾ ਘਰ ਸੀਗਾ ਤੇ ਬਈ ਅੱਸੀ ਬੰਦੇ ਤਾਂ ਕੀ ਉੱਥੇ ਜਿਵੇਂ ਕਿ ਦੋ ਬੰਦੇ ਰਹਿੰਦੇ ਸੀਗੇ। ਤੇ ਕੁਛ ਕੁ ਇੱਕ ਹੇਰ ਫੇਰ ਆ ਕਹਿੰਦਾ ਇਹ ਸਾਹਮਣੇ ਆਇਆ ਵੀ ਜਾਲੀ ਜਿਵੇਂ ਕਈ ਬੰਦੇ ਆ, ਜਿਵੇਂ ਕਿ ਉਹਨੇ ਬੰਗਲੌਰ 'ਚ ਵੀ ਵੋਟ ਅ, ਪਾਈ ਤੇ ਫਿਰ ਉਹਨੇ ਯੂਪੀ 'ਚ ਵੀ ਆ ਜਿਹੜੀ ਉਹ ਵੋਟ ਪਾਈ। ਤੇ ਇੱਕ ਹੇਰ ਫੇਰ ਆ ਜ- ਕਹਿੰਦਾ ਵੀ ਇਹ ਸਾਹਮਣੇ ਆਇਆ ਬਈ ਜਿਵੇਂ ਕਿ ਹੁਣ ਕਈ ਅ, ਕਈ ਜਿਹੜੀਆਂ ਵੋਟਾਂ ਸੀਗੀਆਂ ਬਈ ਉਹਨਾਂ ਤੇ ਜਿਵੇਂ ਕਿ ਫੋਟੋ ਦਾ ਹੇਰ ਫੇਰ ਆ ਜਿਹੜਾ ਉਹ ਸਾਹਮਣੇ ਆਇਆ। ਤੇ ਇੱਕ ਕਹਿੰਦਾ ਵੀ ਫਾਰਮ ਸਿਕਸ ਦਾ ਹੇਰ ਫੇਰ ਆ ਜਿਹੜਾ ਉਹ ਸਾਹਮਣੇ ਆਇਆ, ਵੀ ਉਹ 'ਚ ਕੀ ਆ ਵੀ ਫਾਰਮ ਸਿਕਸ ਕੀ ਹੁੰਦਾ ਵਾ, ਜਦੋਂ ਆਪਾਂ ਪਹਿਲੀ ਵਾਰੀ ਵੋਟ ਕਰਦੇ ਆ ਵੀ ਉਹ 'ਚ ਕੀ ਆ ਵੀ ਬੰਦੇ ਦੀ ਉਮਰ ਲਗਭਗ ਜਿਵੇਂ ਕਿ ਅਠਾਰਾਂ ਤੋਂ ਵੀਹ ਸਾਲ ਦੇ ਵਿੱਚ ਵਿੱਚ ਹੁੰਦੀ ਆ, ਪਰ ਕਹਿੰਦਾ ਵੀ ਫਾਰਮ ਸਿਕਸ ਦੀ ਜਦੋਂ ਅਸੀਂ ਉਹ ਜਾਂਚ ਕੀਤੀ ਤਾਂ ਉਹਦੇ ਵਿੱਚ ਅ, ਬਹੁਤ ਬੰਦੇ ਆ ਸਾਨੂੰ ਇਹੋ ਜਿਹੇ ਮਿਲੇ ਵੀ ਜਿਨ੍ਹਾਂ ਦੀ ਉਮਰ ਜਿਵੇਂ ਕਿ ਸੱਤਰ ਸਾਲ ਸੀਗੀ ਤੇ ਕਿਸੇ ਦੀ ਨੱਬੇ ਸਾਲ ਸੀਗੀ, ਤੇ ਉਹ ਵੀ ਇੱਕ ਵਾਰੀ ਉਹ ਬੰਦੇ ਨੇ ਫਾਰਮ ਛੇ ਆ ਵੀ ਉਹ ਵਰਤਿਆ, ਉਹ ਵਰਤਿਆ ਨਹੀਂ ਸੀਗਾ, ਵੀ ਬਾਰ-ਬਾਰ ਆ ਜਿਵੇਂ ਕਿ ਫਾਰਮ ਛੇ ਆ ਜਿਹੜਾ ਉਹ ਵਰਤਿਆ ਸੀਗਾ। ਮੰਨ ਲਓ ਜਿਵੇਂ ਕਿ ਕੋਈ ਸੱਤਰ ਸਾਲਾਂ ਦੀ ਬੁੜੀ ਆ, ਉਹਨੇ ਇੱਕ ਵਾਰੀ ਫਿਰ ਜਿਵੇਂ ਮੰਨ ਲਓ ਅੱਜ ਫਾਰਮ ਛੇ ਆ ਜਿਹੜਾ ਉਹ ਵਰਤਿਆ, ਵੀ ਉਹਨੇ ਪਹਿਲੀ ਵਾਰੀ ਵੋਟ ਪਾਈ ਆ, ਤੇ ਕਹਿੰਦਾ ਵੀ ਤਿੰਨ ਮਹੀਨਿਆਂ ਬਾਅਦ ਫੇਰ ਜਦੋਂ ਵੋਟਾਂ ਵੀ ਹੋਰ ਕਿਸੇ ਏਰੀਏ 'ਚ ਉਹੀ ਬੰਦਾ, ਉਹੀ ਫੋਟੋ ਸੇਮ, ਤੇ ਬਈ ਉਹੀ ਫੇਰ ਆ ਜਿਹੜਾ ਉਹ ਫਾਰਮ ਛੇ ਆ ਵੀ ਉਹਨੇ ਵਰਤਿਆ। ਵੀ ਐਂ ਜਿਵੇਂ ਕਿ ਪੰਜ ਤਰ੍ਹਾਂ ਦੇ ਆ ਹੇਰ ਫੇਰ ਆ ਜਿਹੜੇ ਉਹ ਸਾਹਮਣੇ ਆਏ ਸੀਗੇ, ਜਿਵੇਂ ਕਿ ਇੱਕ ਤਾਂ ਜਾਲੀ ਐਡਰੈਸ ਵਾਲਾ, ਤੇ ਇੱਕ ਜਾਲੀ ਫੋਟੋ ਵਾਲਾ, ਤੇ ਇੱਕ ਜਿਵੇਂ ਕਿ ਜਾਲੀ ਆ ਜਿਹੜੀ ਜਾਲੀ ਫਾਰਮ ਫਾਰਮ ਛੇ ਵਾਲਾ, ਤੇ ਇੱਕ ਜਿਵੇਂ ਕਿ ਇੱਕ ਬੰਦੇ ਦੀਆਂ ਹੀ ਕਈ ਕਈ ਆ ਜਿਹੜੀਆਂ ਉਹ ਵੋਟਾਂ ਬਣਾਈਆਂ ਹੋਈਆਂ ਸੀਗੀਆਂ, ਤੇ ਇੱਕ 'ਚ ਜਿਵੇਂ ਕਿ ਵੋਟਰ ਲਿਸਟ ਤੇ ਆ ਵੀ ਹਾਊਸ ਨੰਬਰ ਤੇ ਪਿਤਾ ਦਾ ਨਾਮ ਆ ਜਿਹੜਾ ਉਹ ਗਲਤੀ ਸੀਗਾ, ਜਿਵੇਂ ਕਿਸੇ ਦੇ ਵਿੱਚ ਪਿਤਾ ਦਾ ਨਾਮ ਆ ਜਿਹੜਾ ਉਹ ਕੁਛ ਜਿਵੇਂ ਏ ਏ ਕੁਛ ਕਰਕੇ ਲਿਖਿਆ ਹੋਇਆ ਸੀਗਾ, ਤੇ ਕਿਸੇ 'ਚ ਹਾਊਸ ਨੰਬਰ ਆ ਵੀ ਉਹ ਜ਼ੀਰੋ ਜ਼ੀਰੋ ਸਾਹਮਣੇ ਵੀ ਜ਼ੀਰੋ ਜ਼ੀਰੋ ਆ ਜਿਹੜਾ ਉਹ ਲਿਖਿਆ ਹੋਇਆ ਸੀਗਾ। ਵੀ ਇਹ ਸਿਰਫ ਜਿਵੇਂ ਕਿ ਅਸੀਂ ਇੱਕ ਵਿਧਾਨ ਸਭਾ ਹਲਕੇ ਦੇ ਵਿੱਚੋਂ ਹੀ ਆ ਵੀ ਉਹ ਦੇਖ ਲਓ ਤੁਸੀਂ ਇੱਕ ਲੱਖ ਵੋਟਾਂ ਦਾ ਜਿਹੜਾ ਉਹ ਹੇਰ ਫੇਰ ਆ ਨਿਕਲਿਆ ਆ, ਤਾਂ ਕਹਿੰਦਾ ਵੀ ਜੇ ਤੁਸੀਂ ਪੂਰੇ ਇੰਡੀਆ ਦੇ ਵਿੱਚ ਦੇਖੋਗੇ ਤਾਂ ਪਤਾ ਹੀ ਨਹੀਂ ਵੀ ਕਿੰਨਾ ਹੇਰ ਫੇਰ ਆ ਜਿਹੜਾ ਉਹ ਨਿਕਲੂਗਾ। ਵੀ ਉਹ ਕਿਉਂਕਿ ਇਲੈਕਸ਼ਨ ਕਮਿਸ਼ਨ ਆ ਵੀ ਉਹ ਸਾਨੂੰ ਡਿਜੀਟਲ ਡਾਟਾ ਵਾ ਜਿਹੜਾ ਉਹ ਮੁਹੱਈਆ ਹੀ ਨਹੀਂ ਕਰਵਾ ਕਰਵਾ ਰਿਹਾ। ਵੀ ਪੇਪਰ ਡਾਟੇ 'ਚ ਹੁਣ ਦੇਖ ਲਓ ਇੱਕ ਵਿਧਾਨ ਸਭਾ ਦੇ ਲਈ ਸਾਨੂੰ ਆ ਜਿਹੜੇ ਉਹ ਛੇ ਮਹੀਨੇ ਲੱਗ ਗਏ। ਤੇ ਬਾਕੀ ਆਏ ਆ ਵੀ ਜਿਵੇਂ ਹੁਣ ਇਹ ਇਹ ਜਿਹੜਾ ਵੀ ਇਹਨੇ ਬਹੁਤ ਆ ਜਿਹੜਾ ਰਿਜ਼ਲਟ ਪ੍ਰਭਾਵਿਤ ਕੀਤਾ। ਹੁਣ ਜਿਵੇਂ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਆ ਜਿਹੜੀ ਲੋਕ ਸਭਾ ਦਾ ਰਿਜ਼ਲਟ ਆਇਆ, ਉਹਦੇ 'ਚ ਕੀ ਆ ਵੀ ਜਿਹੜੀ ਬੀਜੇਪੀ ਆ ਜੇ ਉਹ ਵੀਹ ਸੀਟਾਂ ਉਹਦੀਆਂ ਘੱਟ ਆ ਜਾਂਦੀਆਂ ਤਾਂ ਕਹਿੰਦਾ ਵੀ ਉਹਨੇ ਪਾਵਰ 'ਚ ਹੀ ਨਹੀਂ ਹੋਣਾ ਸੀਗਾ। ਤੇ ਵੀ ਜੇ ਵੀ ਉਹ ਦੇਖ ਲਓ ਤੁਸੀਂ ਜੇ ਵੀਹ ਸੀਟਾਂ ਦੇ ਵਿੱਚ ਬਈ ਵੀਹ ਲੋਕ ਸਭਾ ਸੀਟਾਂ ਇਹੋ ਜਿਹੀਆਂ ਸੀਗੀਆਂ ਵੀ ਜਿੱਥੇ ਥੋੜ੍ਹੇ ਥੋੜ੍ਹੇ ਮਾਰਜਨ ਦੇ ਨਾਲ ਹੀ ਆ ਵੀ ਹਾਰ ਜਿੱਤ ਹੋਈ ਸੀਗੀ। ਆਈਂ ਕਹਿੰਦਾ ਹਰਿਆਣੇ ਦੇ ਵਿੱਚ ਸੀਗਾ ਵੀ ਲਗਭਗ ਜਿਵੇਂ ਕਿ ਬਾਰਾਂ ਤੇਰਾਂ ਇਹੋ ਜਿਹੀਆਂ ਵਿਧਾਨ ਸਭਾ ਦੀਆਂ ਸੀਟਾਂ ਸੀਗੀਆਂ ਜਿੱਥੇ ਕਿ ਥੋੜ੍ਹੇ ਥੋੜ੍ਹੇ ਮਾਰਜਨ ਦੇ ਨਾਲ ਆ ਹਾਰ ਜਿੱਤ ਹੋਈ ਸੀਗੀ। ਤੇ ਬਾਕੀ ਐਂ ਸੀਗਾ ਵੀ ਇੱਕ ਜਿਵੇਂ ਕਿ ਮਹਾਰਾਸ਼ਟਰ ਦੇ ਵਿੱਚ ਵੀ ਜਿਵੇਂ ਹੁਣ ਲੋਕ ਸਭਾ ਸੀਟਾਂ ਤੋਂ ਬਾਅਦ 'ਚ, ਲੋਕ ਸਭਾ ਦੀਆਂ ਵੋਟਾਂ ਤੋਂ ਬਾਅਦ 'ਚ ਕਹਿੰਦਾ ਵੀ ਜਿਵੇਂ ਕਿ ਲਗਭਗ ਕੁਛ ਕੁ ਮਹੀਨਿਆਂ ਦੇ ਵਿੱਚ ਹੀ ਵੀ ਇੱਕ ਕਰੋੜ ਆ ਜਿਹੜੇ ਉਹ ਨਵੇਂ ਵੋਟਰ ਬਣੇ ਸੀਗੇ, ਵੀ ਇੱਡੀ ਛੇਤੀ ਉਹ ਕਿਵੇਂ ਇੱਕ ਕਰੋੜ ਨਵੇਂ ਵੋਟਰ ਆ ਵੀ ਬਣ ਗਏ, ਉਹ ਵੀ ਜਿਵੇਂ ਕੁਛ ਕੁ ਮਹੀਨਿਆਂ ਦੇ ਵਿੱਚ। ਵੀ ਐਂ ਕਰਕੇ ਆ ਵੀ ਹੇਰ ਫੇਰ ਆ ਜਿਹੜਾ ਉਹ ਬਹੁਤ ਚੱਲਦਾ ਵਾ ਵੀ ਵੋਟਾਂ ਦੇ ਵਿੱਚ। ਵੀ ਇਹ ਤਾਂ ਹਲੇ ਜਿਵੇਂ ਕਿ ਅਸੀਂ ਇੱਕ ਕੌਂਸਟੀਟੂਐਂਸੀ ਦੀ ਆ ਜਿਹੜਾ ਉਹ ਡਾਟਾ ਚੈੱਕ ਕੀਤਾ ਵਾ, ਵੀ ਜੇ ਬਾਕੀ ਡਾਟਾ ਚੈੱਕ ਕਰੀਏ ਤਾਂ ਪਤਾ ਹੀ ਨਹੀਂ ਬਈ ਕਿੰਨਾ ਕੁ ਹੇਰ ਫੇਰ ਹੋਊਗਾ। ਤਾਂ ਕਰਕੇ ਵੀ ਉਹਨੇ ਇਲੈਕਸ਼ਨ ਕਮਿਸ਼ਨ ਦੀ ਇਹ ਡਿਊਟੀ ਹੁੰਦੀ ਆ ਵੀ ਉਹਨੇ ਜਿਹੜੀਆਂ ਵੋਟਾਂ ਵਾ ਪਾਰਦਰਸ਼ੀ ਤਰੀਕੇ ਨਾਲ ਕਰਾਉਣੀਆਂ, ਨਾ ਕਿ ਜਿਹੜੀ ਰੂਲਿੰਗ ਪਾਰਟੀ ਆ ਵੀ ਉਹਦਾ ਸਾਥ ਦੇਣਾ। ਤਾਂ ਕਰਕੇ ਆ ਵੀ ਹੁਣ ਸਾ ਕਹਿੰਦਾ ਵੀ ਸਾਰੀਆਂ ਪਾਰਟੀਆਂ ਨੂੰ ਆ ਵੀ ਇਕੱਠਾ ਹੋਣਾ ਪੈਣਾ ਵਾ ਤੇ ਪ੍ਰਦਰਸ਼ਨ ਕਰਨਾ ਪੈਣਾ ਵਾ ਵੀ ਜਿਹੜਾ ਇਲੈਕਸ਼ਨ ਕਮਿਸ਼ਨ ਆ ਵੀ ਉਹ ਆਪਦੀ ਡਿਊਟੀ ਆ ਜਿਹੜੀ ਉਹ ਸਹੀ ਨਿਭਾਵੇ। ਤਾਂ ਇਹ ਜਿਵੇਂ ਕਿ ਲਗਭਗ ਪੰਜ ਛੇ ਦਿਨ ਪਹਿਲੋਂ ਜਿਹੜਾ ਆਹ ਸਕੈਮ ਆ Rahul Gandhi ਨੇ ਸਾਹਮਣੇ ਲਿਆਂਦਾ ਸੀਗਾ, ਤਾਂ ਉਹ ਤੇ ਉਹ ਤੋਂ ਬਾਅਦ ਚੋਂ ਆ ਵੀ ਕਾਫੀ ਆ ਜਿਹੜਾ ਉਹ ਵਿਰੋਧ ਪ੍ਰਦਰਸ਼ਨ ਆ ਸ਼ੁਰੂ ਹੋ ਗਿਆ। ਵੀ ਦੇਖੋ ਵੀ ਇਹ ਕੀ ਹੁਣ Rahul Gandhi ਨੇ ਇਹੀ ਕਿਹਾ ਵਾ ਵੀ ਅਸੀਂ ਕੋਰਟ ਦੇ ਵਿੱਚ ਲੈ ਕੇ ਜਾਵਾਂਗੇ, ਵੀ ਇਲੈਕਸ਼ਨ ਕਮਿਸ਼ਨ ਨੂੰ ਆ ਜਿਹੜਾ ਉਹ ਘੇਰਾਂਗੇ। ਤਾਂ ਇਹ ਸੀਗੀ ਆਪਣੀ ਵੀਡੀਓ, ਜੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਆ ਸਬਸਕ੍ਰਾਈਬ ਕਰ ਦਿਓ। ਆਈਂ ਫੇਰ ਕਿਸੇ ਨਵੇਂ ਵਿਸ਼ੇ ਤੇ ਮਿਲਾਂਗੇ। ਧੰਨਵਾਦ।